ਉਹ ਲਾਹੇ ਦਨਿਆ ਜਣਿਆ ਬੋਸ ਸਮਾਜ ਸੇਵਾ ਦਲ ਵੱਲੋਂ ਹਮੇਸ਼ਾ ਲੋੜਵੰਦਾਂ ਦੀ ਮਦਦ ਕੀਤੀ ਜਾਂਦੀ ਹੈ ਅੱਜ ਵੀ ਕਰੋੜਾਂ ਬੰਦ ਪਰਿਵਾਰ ਦੀ ਬੱਚਿਆਂ ਦੇ ਜਿਹੜੇ ਅਨਾਮਿਤਾਰ ਗੁੰਮ ਜਾ ਰਹੇ ਨੇ ਸੋ ਜਿਵੇਂ ਅਮਰੀਕਾ ਦਾ ਇਲਾਜ ਬੱਚਿਆਂ ਨੂੰ ਸਕੂਲਾਂ ਚ ਪੜ੍ਹਾਈ ਵਾਸਤੇ ਅਰਥਿਕ ਪਤਨ ਜਿਹੜੇ ਕਿਸੇ ਤਰ੍ਹਾਂ ਦੇ ਵੀ ਕੋਈ ਨੌਰਬੰਦ ਹੈ ਉਹਨਾਂ ਨੂੰ ਰਾਸਨ ਦੀ ਸੇਵਾ ਜਾਂ ਬੀਜੀ ਨੰਬਰਾਂ ਜਿਹਨیں ਇਸ ਮਹਾਤਮੇ ਸਮਾਜ ਵਿੱਚ ਹੁਣ ਸਰਦੀ ਦੇ ਗਰਮ ਕੱਪੜੇ ਕੰਬਲ ਗੁੱਟ ਜਰਾਫਾ ਇਹ ਖਾਲਸਾ ਬੋਲ ਸਮਾਜ ਸੇਵਾਦਾਰ ਵੱਲੋਂ ਇਸੇ ਵਾਰ ਮਾਣਿਕੇ ਚਾਲਣ। ਮੈਂ ਜੀ ਸਭ ਤੋਂ ਪਹਿਲਾਂ ਤਾਂ ਸਾਰੀ ਜਿਹੜੇ ਦੋ ਪਰਿਵਾਰਾਂ ਨੂੰ ਵਧਾਈ ਦਿੰਦਾ ਕੁੜੀ ਵਾਲਿਆਂ ਨੂੰ ਤੇ ਮੁੰਡੇ ਵਾਲਿਆਂ ਨੂੰ ਜਿਨ੍ਹਾਂ ਦੇ ਅੱਜ ਅਨੰਦ ਕਰ ਹੋ ਜਾਦਾ ਮੈਂ ਮਾ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਹਨਾਂ ਦਾ ਜਿਹੜਾ ਕਿਸ਼ਤੀ ਜਿਹਾ ਨਾ ਬਹੁਤ ਵਧੀਆ ਰਵੇ ਤੇ ਬਾਕੀ ਜੋ ਸਾਡੇ ਬਾਬਾ ਜੀ ਅਜੀਤ ਸਿੰਘ ਜੀ ਆ ਸੇਵਾ ਨੂੰ ਸਮਾਜ ਚ ਸਮਾਜਿਕ ਲੋਕਾਂ ਨੂੰ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ ਜੋ ਇੰਦਾਂ ਦੇ ਗਰੀਬ ਪਰਿਵਾਰਾਂ ਦੇ ਧਾਰ ਜਿਹੜੇ ਫਿਰੇ ਲਾਉਂਦੇ ਆ ਸਤਾਂਹੁਰ ਲੋਧੀ ਦੇ ਵਿੱਚ ਲੋੜਵੰਦ ਈਆਂ ਦੇ ਵਿਆਹ ਕੀਤੇ ਗਏ ਆ ਜੋ ਸਾਡੇ ਬਾਬਾ ਜੀਤ ਸਿੰਘ ਜੀ ਸਮਾਜ ਸੇਵਾਦਾਰ ਆ ਇਹਨਾਂ ਦਾ ਬਹੁਤ ਹੀ ਸ਼ਲਾਘਾ ਇਸ ਜੋ ਜੁੜਦਾ ਨਾ ਜੋ ਕਿ ਇਹਨਾਂ ਦੀ ਬਹੁਤ ਸ਼ਬਦਾਂ ਦੇ ਵਿੱਚ ਬਹੁਤ ਹੀ ਇਹਨਾਂ ਦਾ ਧੰਨਵਾਦ ਕਰਦੇ ਆ ਇਹਨਾਂ ਨੇ ਬਹੁਤ ਵਧੀਆ ਰਸਮਾਂ ਦੇ ਨਾਲ ਲੋੜਵੰਤਿਆਂ ਦੇ ਵਿਆਹ ਕੀਤੇ ਆ ਤੇ ਨਾਲ ਹੀ ਲੰਗਰ ਦਾ ਰੋਟੀ ਪੰਡਲ ਸਾਰੇ ਤਰ੍ਹਾਂ ਬਹੁਤ ਹੀ ਮਨਮੋਹਕ ਵਸਤ ਹੈਗਾ ਨਾਲ ਕਿਉਂਕਿ ਦਦਾਰੀ ਪ੍ਰਮੁਖਤਾ ਗਿਆ ਵਾ ਲਵਾਰੀ ਬੈਟ ਔਰ ਵੀ ਚੀਜ਼ਾਂ ਇਹਨਾਂ ਘਰ ਦਾ ਮਾਨਕ ਦੇ ਦੋ ਸਾਰੇ ਤਰ੍ਹਾਂ ਇੱਥੇ ਕੀਤੀਆਂ ਆ ਤੇ ਇਹ ਜਿਹੜੇ ਆਨੰਦ ਕਾਰਜ ਆ ਹਰ ਸਾਲ ਹਰ ਤਰੀਕੇ ਇਸੇ ਤਰੀਕੇ ਹੁੰਦੇ ਆ ਤੇ ਜੋ ਮਾਰਾ ਇਹਦੇ ਵਿੱਚ ਬਰਕਤ ਪਾਵੇ ਤੇ ਨਾਲ ਹੀ ਜੋ ਇਲਾਕਾ ਨਿਵਾਸੀਆਂ ਨੂੰ ਸੂਝੀ ਦੇਣ ਲਾਗੇ ਨਾਲ ਬਾਬਾ ਜੀ ਦਾ ਯੋਗਦਾਨ ਨੇ ਉਹ ਲਾਇਬਦਨੀਆ ਜਸ਼ਨਿਆਂ ਨੂੰ ਸਾਲ ਸਾਹ ਪੋਰਸ ਸਮਾਜ ਸੇਵਾ ਦਲ ਵੱਲੋਂ ਹਮੇਸ਼ਾ ਲੋੜਵੰਦਾਂ ਦੀ ਮਦਦ ਕੀਤੀ ਜਾਂਦੀ ਹੈ ਅੱਜ ਵੀ ਲੋੜਵੰਦ ਪਰਿਵਾਰ ਦੀ ਬੱਚਿਆਂ ਦੇ ਜਿਹੜੇ ਇਨਾਮ ਇਕਰ ਗੁੰਜਾ ਰਹੇ ਨੇ ਸੋ ਜਿਵੇਂ ਅਮੀਰਾਂ ਦਾ ਲਾਜ ਬੱਚਿਆਂ ਨੂੰ ਸਕੂਲਾਂ ਚ ਪੜਾਈ ਵਾਸਤੇ ਅਰਥਿਕ ਪਤਨ ਜਿਹੜੇ ਕਿਸੇ ਤਰ੍ਹਾਂ ਦੇ ਵੀ ਕੋਈ ਨੌਰਬੰਦ ਹੈ ਉਹਨਾਂ ਨੂੰ ਰਾਸਨ ਦੀ ਸੇਵਾ ਜਾਂ ਬੀਜੀ ਨੰਬਰਾਂ ਜਿਹਨੂੰ ਇਸ ਮਾਧਿਅਮ ਸੇਵਾ ਵਿੱਚ ਹੁਣ ਸਰਦੀ ਦੇ ਗਰਮ ਕੱਪੜੇ ਕੰਬਲ ਰੂਟ ਜਰਾਫਾ ਇਹ ਖਾਲਸਾ ਬੋਲ ਸਮਾਜ ਸੇਵਾਦਾਰ ਵੱਲੋਂ ਇਸੇ ਵਾਰ ਮਾਣਿਕ ਚਾਲੂ ਮੈਂ ਜੀ ਸਭ ਤੋਂ ਪਹਿਲਾਂ ਤਾਂ ਸਾਰੀ ਜਿਹੜੇ ਦੋ ਪਰਿਵਾਰਾਂ ਨੂੰ ਵਧਾਈ ਦਿੰਦਾ ਕੁੜੀ ਵਾਲਿਆਂ ਨੂੰ ਤੇ ਮੁੰਡੇ ਵਾਲਿਆਂ ਨੂੰ ਜਿਨ੍ਹਾਂ ਦੇ ਅੱਜ ਅਨੰਦ ਕਰ ਹੋ ਜਾਦਾ ਤੇ ਬਹੁਤ ਬਹੁਤ ਅਰਦਾਸ ਕਰਦਾ ਕਿ ਸੱਜੇ ਭਾਸ਼ਾ ਨਾਲ ਦਾ ਜਿਹੜਾ ਗ੍ਰਸਤੀ ਜਿਹਾ ਨਾ ਬਹੁਤ ਵਧੀਆ ਰਵੇ ਤੇ ਬਾਕੀ ਜੋ ਸਾਡੇ ਬਾਬਾ ਜੀ ਅਜੀਤ ਸਿੰਘ ਜੀ ਆ ਸੇਵਾ ਨੂੰ ਸਮਾਜ ਸਮਾਜਿਕ ਲੋਕਾਂ ਨੂੰ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ ਜੋ ਇੰਦਰਾ ਦੇ ਗਰੀਬ ਪਰਿਵਾਰਾਂ ਦੇ ਧਾਰ ਜਿਹੜੇ ਸਿਰੇ ਲਾਉਂਦੇ ਹਸਤਾਣੋਂ ਲੋਂਦੀ ਦੇ ਵਿੱਚ ਲੋੜਵੰਦ ਧੀਆਂ ਦੇ ਵਿਆਹ ਕੀਤੇ ਗਏ ਆ ਜੋ ਸਾਡੇ ਬਾਬਾ ਜੀਤ ਸਿੰਘ ਜੀ ਸਮਾਜ ਸੇਵਾਦਾਰ ਆ ਇਹਨਾਂ ਦਾ ਬਹੁਤ ਹੀ ਸ਼ਲਾਘਾ ਇਸ ਨੂੰ ਯੋਗਦਾਨ ਹੈ ਜੋ ਕਿ ਇਹਨਾਂ ਦੀ ਬਹੁਤ ਸ਼ਬਦਾਂ ਦੇ ਵਿੱਚ ਬਹੁਤ ਹੀ ਨੰ ਦਾ ਧੰਨਵਾਦ ਕਰਦੇ ਆ ਇਹਨਾਂ ਨੇ ਬਹੁਤ ਵਧੀਆ ਰਸਮੀ ਢੰਗ ਦੇ ਨਾਲ ਜੋੜਵਾਰੀਆਂ ਦੇ ਵਿਆਹ ਕੀਤੇ ਆ ਤੇ ਨਾਲ ਇਹ ਲੰਗਰ ਦਾ ਰੋਟੀ ਪੰਡਲ ਸਾਰੇ ਤਰ੍ਹਾਂ ਬਹੁਤ ਹੀ ਮਨ ਨੂੰ ਵਸ ਹੈਗਾ ਨਾਲ ਕਿਉਂਕਿ ਦਾਰੀ ਪੂਰਾ ਪੁੱਤਾ ਗਿਆ ਵਾ ਲਵਾਰੀ ਬੈਟ ਔਰ ਵੀ ਚੀਜ਼ਾਂ ਇਹਦਾ ਘਰ ਦਾ ਸਨਮਾਨ ਕਰਦੇ ਨੇ ਸਾਰੇ ਤਰ੍ਹਾਂ ਇੱਥੇ ਜਤ ਕੇਣੀ ਆ ਵਾ ਤੇ ਇਹ ਜਿਹੜੇ ਆਨੰਦ ਕਾਰਜ ਆ ਹਰ ਸਾਲ ਹਰ ਤਰੀਕਾ ਇਸੇ ਤਰੀਕੇ ਹੁੰਦੇ ਆ ਮਹਾਰਾਜ ਇਹਦੇ ਵਿੱਚ ਮਰਦਤ ਪਾਵੇ ਤੇ ਨਾਲ ਹੀ ਜੋ ਇਲਾਕਾ ਨਿਵਾਸੀਆਂ ਨੂੰ ਸੂਝੀ ਦੇਣ ਲੱਗੇ ਨਾਲ ਬਾਬਾ ਜੀ ਦਾ ਯੋਗਦਾਨ ਨੇ